ਜਿਸਮਾਂ ਤੋਂ ਪਾਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ।
ਏਅਰਪੋਰਟ ਤੇ ਪਤੀ ਪਤਨੀ ਮਿਲੇ ਕਈਆਂ ਸਾਲ ਤੇ ਪਤਨੀ ਨੇ ਕਰਤਾ ਏਅਰਪੋਰਟ ਤੇ ਆਹ ਕੰਮ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁੜੀ ਆਪਣੇ ਪਤੀ ਨੂੰ ਕਈਆਂ ਸਾਲਾਂ ਬਾਅਦ ਮਿਲਦੀ ਹੈ, ਤਾਂ ਦੇਖੋ ਕਿਵੇਂ ਏਅਰਪੋਰਟ ਤੇ ਜਦੋਂ ਕੁੜੀ ਆਪਣੇ ਪਤੀ ਨੂੰ ਦੇਖਦੀ ਆ ਤੇ ਭੱਜ ਕੇ ਪੈਰਾਂ ਵਿੱਚ ਡਿੱਗ ਪੈਂਦੀ ਆ। ਇਹ ਨੇ ਚੰਗੇ ਮਾਂ ਪਿਓ ਦੇ ਚੰਗੇ ਸੰਸਕਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ? ਕਮੈਂਟ ਕਰਕੇ ਜ਼ਰੂਰ ਦੱਸਣਾ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਪਿਆਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ। ਕਰਤਾ ਦਿਲ ਤੇਰੇ ਨਾਮੇ ਸੱਜਣਾ ਇਤਬਾਰ ਦੀ ਗੱਲ ਐ। ਤੇਰੇ ਤੇ ਹੱਕ ਸਮਝਦੇ, ਨਾ ਕਿ ਹੰਕਾਰ ਦੀ ਗੱਲ ਐ। ਜਿਸਮਾਂ ਤੋਂ ਪਾਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ।